ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਦਲੀਪ ਕੌਰ ਟਿਵਾਣਾ ਜੀ ਦੀ ਲਿਖੀ ਹੋਈ ਕਹਾਣੀ ਮਾਂ। ਸ਼ਰਨੀ, ਕੁੜੇ ਸ਼ਰਨੀ, ਉੱਠ ਮੇਰੀ ਧੀ, ਖਾ ਲੈ ਰੋਟੀ। ਤੂੰ ਤਾਂ ਐਵੇਂ ਰੋਣ ਡਹਿ ਜਾਂਦੀ ਏਂ। ਮਾਪੇ ਆਖਰ ਸਮਝਾਉਂਦੇ ਹੀ ਹੁੰਦੇ ਨੇ ਧੀਆਂ ਪੁੱਤਾਂ ਨੂੰ। ਜੇ ਹੁਣ ਨਹੀਂ ਮੱਤ ਦੇਊਂ ਤਾਂ ਮੈਂ ਹੀ ਅਗਲੇ ਸਿਰੇ ਜਾ ਕੇ ਖੱਜਲ ਹੋਊਂ। ਕਹਿਣਗੇ, ਜਾ ਵੱਡੀ ਮਾਂ ਨੇ ਕੋਈ ਲੱਖਣ ਨਹੀਂ ਦਿੱਤਾ। ਤੂੰ ਤਾਂ ਚੰਗੀ ਭਲੀ ਸਿਆਣੀ ਬਿਆਣੀ ਐ। ਫੇਰ ਖ਼ਬਰੈ ਕਦੇ-ਕਦੇ ਤੇਰੀ ਮੱਤ ਨੂੰ ਕੀ ਹੋ ਜਾਂਦਾ ਏ। ਤੂੰ ਆਪੇ ਦੱਸ, ਅਸੀਂ ਭਲਾ ਦਾਦੇ ਮੰਗਾਉਣੇ ਤੋਂ ਕੀ ਲੈਣਾ ਏ? ਐਵੇਂ ਵਾਧੂ ਦੁਨੀਆਂ ਦੀ ਕਹਿਬਤ ਕਰਾਈਏ। ਆਪੇ ਹੀ ਤਾਂ ਤੂੰ ਉਹਨੂੰ ਸਲਾਉਂਦੀ ਹੁੰਦੀ ਸੀ, ਥੱਕਦੀ ਹੁੰਦੀ, ਤੇ ਆਪੇ ਹੀ ਹੁਣ ਇਉਂ ਕਰਦੀ ਏਂ। ਮਾੜਾ ਤਾਂ ਉਸਨੂੰ ਮੈਂ ਹੁਣ ਵੀ ਨਹੀਂ ਕਹਿੰਦੀ, ਵਿਚਾਰਾ ਧੀਆਂ ਵਰਗਾ ਪੁੱਤ ਏ, ਕਦੇ ਅੱਖ ਵਿੱਚ ਪਾਇਆ ਨਹੀਂ ਰੜਕਿਆ। ਪਰ ਦੁਨੀਆਂ ਦਾ ਨਹੀਂ ਨਾ ਮੂੰਹ ਫੜਿਆ ਜਾਂਦਾ, ਨਾਲੇ ਆਪਣੀ ਇੱਜ਼ਤ ਦਾ ਸਭ ਨੂੰ ਖੌਫ ਹੁੰਦਾ ਏ। ਹਾਲੇ ਕੱਲ੍ਹ ਹੀ ਜਦ ਮੈਂ ਬਾਹਰਲੇ ਘਰੋਂ ਆਉਂਦੀ ਸੀ, ਕਰਤਾਰੋ ਵਰਗੀਆਂ ਜਿਨ੍ਹਾਂ ਨੂੰ ਹੱਥ ਧੋਣ ਦਾ ਚੱਜ ਨਹੀਂ, ਮੈਨੂੰ ਸੁਣਾ ਸੁਣਾ ਕੇ ਕਹਿਣ, ਹਾਂ ਬੇਬੇ, ਆਹ ਆਪਣਾ ਮਾਸਟਰ ਖ਼ਬਰ ਨਹੀਂ ਕੀਹਦੇ ਆਉਂਦਾ ਹੁੰਦਾ ਏ, ਕਈ ਵਾਰੀ ਬੀਹੀ ਦਾ ਮੋੜ ਮੁੜਦਾ ਦੇਖਿਆ। ਜਵਾਨ ਮੁੰਡੇ ਫਿਰਦੇ ਹੀ ਹੁੰਦੇ ਨੇ ਭਾਬੀ। ਭਾਗੋ ਨੇ ਮਸਾਂ ਹੀ ਅੱਖ ਜਿਹੀ ਲਿਸ਼ਕਾ ਕੇ ਜਵਾਬ ਦਿੱਤਾ। ਫੇਰ ਮੈਂ ਕਮਲੀ ਥੋੜ੍ਹੋ ਸੀ, ਸਮਝ ਗਈ ਵੀ ਕਿਹਦੇ ਵਿੱਚ ਹੀ ਕੱਢਦੀਆਂ ਨੇ। ਤੂੰ ਹੀ ਦੱਸ, ਮੈਂ ਉਹਨਾਂ ਨੂੰ ਕੀ ਜਵਾਬ ਦਿੰਦੀ? ਫੇਰ ਬੰਦੇ ਨੂੰ ਹਰਖ ਹੋਵੇ ਨਾ। ਦੇਖ ਧੀਏ, ਸੱਚਾ ਝੂਠਾ ਜੱਗ ਵਿੱਚ ਕੋਈ ਨਹੀਂ ਦੇਖਦਾ। ਲੋਕਾਂ ਨੂੰ ਤਾਂ ਮਾੜੀ ਜਿਹੀ ਬਸ ਗੱਲ ਹੀ ਚਾਹੀਦੀ ਹੁੰਦੀ ਏ, ਫਿਰ ਫੰਘਾਂ ਤੋਂ ਡਾਰਾਂ ਬਣਦਿਆਂ ਨੂੰ ਚਿਰ ਨਹੀਂ ਲੱਗਦਾ। ਪਰ ਕਾਹਨੂੰ ਮੌਕਾ ਹੀ ਨਾ ਦੇਵੋ ਕਿਸੇ ਨੂੰ ਕਹਿਣ ਦਾ। ਮੇਰਾ ਤਾਂ ਤੈਨੂੰ ਸਮਝਾਉਣ ਦਾ ਫਰਜ਼ ਏ। ਇੱਕ ਵਾਰੀ ਲੱਥੀ ਫਿਰ ਹੱਥ ਨਹੀਂ ਆਉਂਦੀ, ਤੇ ਜੇ ਇੱਕ ਵਾਰੀ ਬੰਦੇ ਦੀ ਬਦਨਾਮੀ ਹੋ ਜਾਵੇ, ਫਿਰ ਉਹ ਸੱਚੀ ਹੋਵੇ ਤੇ ਭਾਵੇਂ ਝੂਠੀ, ਫਿਰ ਉਹ ਸਭ ਦੇ ਨੱਕੋਂ ਮੂੰਹੋਂ ਲਹਿ ਜਾਂਦਾ ਏ। ਕਾਹਦਾ ਪਿੱਛੇ ਕਹਾਉਣਾ ਏ ਕਿਸੇ ਤੋਂ? ਕੀ ਆਰਾਮ ਨਹੀਂ ਆਉਂਦਾ ਇਹ ਕਿਤਾਬਾਂ ਪੜ੍ਹੇ ਬਿਨਾਂ? ਨਾ ਤੂੰ ਇਹ ਲੈਣ ਜਾਵੇਂ ਤੇ ਨਾ ਹੀ ਉਹ ਲੈਣ ਆਵੇ ਤੇ ਨਾ ਹੀ ਕਿਸੇ ਨੂੰ ਕਹਿਣ ਦਾ ਮੌਕਾ ਥਿਆਵੇ। ਉੱਠ, ਰੋਟੀ ਠੰਡੀ ਹੁੰਦੀ ਏ, ਖਾ ਲੈ, ਰਾਤ ਵੀ ਨਹੀਂ ਖਾਧੀ। ਹਰਖ ਨੂੰ ਮਾਰਨ ਸਿੱਖੀਦਾ ਏ। ਉੱਠ ਮੇਰੀ ਧੀ।
ਜੇ ਇਉਂ ਹੀ ਆਖਣਾ ਸੀ ਤਾਂ ਉਦੋਂ ਮੈਨੂੰ ਉਸ ਕੋਲ ਪੜ੍ਹਨ ਕਿਉਂ ਲਾਇਆ ਸੀ? ਸ਼ਰਨੀ ਨੇ ਆਪਣਾ ਸਾਰਾ ਗਿਲਾ ਅੱਖਾਂ ਵਿੱਚ ਭਰ ਕੇ ਆਖਿਆ। ਹੋਰ ਕੀ ਕਰਦੀ, ਜਿੱਥੇ ਵੀ ਕਿਤੇ ਥਾਂ ਦੇਖਦੇ ਸੀ, ਅਗਲਾ ਸਭ ਤੋਂ ਪਹਿਲਾਂ ਇਹੀ ਪੁੱਛਦਾ, ਕੁੜੀ ਪੜ੍ਹੀ ਹੋਈ ਕਿੰਨਾ ਏ? ਪਿੰਡ ਵਿੱਚ ਕੁੜੀਆਂ ਦਾ ਕੋਈ ਸਕੂਲ ਨਾ, ਮੁਟਿਆਰ ਧੀ ਨੂੰ ਬਾਹਰ ਕਿਤੇ ਭੇਜਿਆ ਨਾ ਜਾਵੇ। ਮੈਂ ਆਖਿਆ, ਮੁੰਡਿਆਂ ਦੇ ਮਾਸਟਰ ਤੋਂ ਹੀ ਤੂੰ ਅੱਖਰਾਂ ਦੀ ਸਿਆਣੂ ਹੋ ਜਾਏਂਗੀ। ਨਾਲੇ ਉਦੋਂ ਤਾਂ ਤੂੰ ਵੀ ਨਿਆਣੀ ਹੀ ਸੀ, ਮਸਾਂ ਤੇਰ੍ਹਵੇਂ ਸਾਲ ਵਿੱਚ। ਅੱਜ ਕੱਲ੍ਹ ਧੀਏ ਜ਼ਮਾਨਾ ਖੋਟਾ ਏ। ਸਾਡੇ ਵਕਤਾਂ ਵਿੱਚ ਅਸੀਂ ਵੀਹ ਵੀਹ ਸਾਲ ਦੇ ਮੁੰਡੇ ਕੁੜੀਆਂ ਅੱਧੀ ਅੱਧੀ ਰਾਤ ਤਾਈਂ ਸੱਥਾਂ ਵਿੱਚ ਖੇਡੀ ਜਾਂਦੇ, ਕਦੇ ਕੋਈ ਕੁਝ ਨਹੀਂ ਸੀ ਕਹਿੰਦਾ। ਉਦੋਂ ਤਾਂ ਮੁੰਡੇ ਤੇ ਕੁੜੀਆਂ ਵੀ ਭਾਈ ਚੰਗੇ ਹੁੰਦੇ ਸੀ। ਅੱਜ ਕੱਲ੍ਹ ਦੇ ਤਾਂ ਰਤਾ ਰਤਾ ਨਹੀਂ ਬਿਤਾਏ ਜਾਂਦੇ। ਸੰਤੇ ਦੀ ਕੁੜੀ ਦੀਆਂ ਗੱਲਾਂ ਤਾਂ ਸੁਣੀਆਂ ਹੀ ਹੋਣਗੀਆਂ, ਅਜੇ ਜੰਮ ਨਹੀਂ ਮੁੱਕੀ। ਆਪਣੀ ਛਿੰਦ ਦੇ ਹਾਣ ਦੀ ਊਈ ਤਾਂ ਹੈ ਤੇ ਹੁਣੇ ਲੱਗੀ ਐ ਪਿਓ ਦਾਦੇ ਦਾ ਬੋਦਾ ਬੜਾ ਕਰਨ। ਤਾਂ ਫਿਰ ਤੈਂ ਮੈਨੂੰ ਸੰਤੇ ਦੀ ਕੁੜੀ ਨਾਲ ਰਲਾ ਦਿੱਤਾ, ਤਾਂ ਹੀ ਇਉਂ ਕਰਦੀ ਏਂ। ਇਉਂ ਕਰਨ ਨੂੰ ਮੈਂ ਤੈਨੂੰ ਕੀ ਕਹਿੰਦੀ ਹਾਂ? ਮੈਂ ਤਾਂ ਚੰਗੀ ਮੱਤ ਹੀ ਦਿੰਦੀ ਹਾਂ ਕਿ ਜੱਗ ਦਾ ਡਰ ਵੀ ਰੱਖਣਾ ਪੈਂਦਾ ਏ। ਸਿਆਣਿਆਂ ਨੇ ਕਿਹਾ ਹੈ ਕਿ ਜੇ ਕਰੀਏ ਤਾਂ ਵੀ ਡਰੀਏ ਤੇ ਜੇ ਨਾ ਕਰੀਏ ਤਾਂ ਵੀ ਡਰੀਏ। ਕਾਹਨੂੰ ਕਹਿਨੀ ਏਂ ਮੈਨੂੰ ਕੁਝ? ਕੱਲ੍ਹ ਉਹਦੇ ਖੜ੍ਹੇ 'ਤੇ ਮੈਨੂੰ ਇਉਂ ਝਿੜਕ ਕੇ ਪਈ ਜਾਣੀ ਮੈਂ ਕੋਈ ਬੁੱਧ ਖੂਨ ਕਰ ਦਿੱਤਾ ਸੀ। ਤੂੰ ਸਮਝਦੀ ਏਂ ਰਾਖੀਆਂ ਨਾਲ ਹੀ ਧੀਆਂ ਚੰਗੀਆਂ ਰਹਿ ਸਕਦੀਆਂ ਨੇ? ਫੇਰ ਪ੍ਰੀਤੀ ਕਿਉਂ ਨਿਕਲ ਗਈ? ਉਹਦੀ ਮਾਂ ਤਾਂ ਉਹਨੂੰ ਘਰੋਂ ਪੈਰ ਨਹੀਂ ਸੀ ਪੱਟਣ ਦਿੰਦੀ ਹੁੰਦੀ ਤੇ ਕਹਿੰਦੀ ਸੀ, ਪੜ੍ਹ ਕੇ ਤਾਂ ਕੁੜੀਆਂ ਖਰਾਬ ਹੋ ਜਾਂਦੀਆਂ ਨੇ। ਕੀ ਨਾਉਂ ਲੈਣਾ ਏ ਉਸ ਦਾ? ਉਹੀ ਜਿਹੀ ਨਿੱਜੜੀ ਤਾਂ ਨਾ ਹੋਵੇ ਕਿਸੇ ਦੇ, ਅਣਹੋਈ, ਪਿਓ ਦਾਦੇ ਦਾ ਨਾਉਂ ਰਸੂਆ ਕਰਨ ਵਾਲੀ। ਹੁਣ ਛੱਡੋ ਨੇ ਮਾਂ ਪਿਓ ਕਿਤੇ ਬੈਠਣ ਜੋਗੇ? ਜਣਾ ਖਣਾ ਉੱਠ ਕੇ ਆਖ ਦਿੰਦਾ ਏ, ਓਏ ਤੁਸੀਂ ਵੀ ਬੋਲਣ ਨੂੰ ਮਰਦੇ ਹੋ ਜਿਨ੍ਹਾਂ ਦੀ ਕੁੜੀ ਨਿਕਲ ਗਈ। ਹੇ ਰੱਬਾ, ਜੇ ਧੀਆਂ ਹੋਣ ਤਾਂ ਇੱਜ਼ਤ ਵਾਲੀਆਂ ਹੋਣ, ਨਹੀਂ ਤਾਂ ਨਾ ਹੋਣ। ਦੱਸ ਰੋਟੀ ਹੋਰ ਲਿਆਵਾਂ? ਰਾਤ ਨੂੰ ਰੋਟੀ ਨਹੀਂ ਖਾਧੀ ਤੇ ਮੈਨੂੰ ਸਾਰੀ ਰਾਤ ਨੀਂਦ ਨਾ ਆਈ। ਮੈਂ ਆਖਿਆ ਹੈ ਜਵਾਕੜੀ ਦੀਆਂ ਆਂਦਰਾਂ ਦੁਰਸੀਸਾਂ ਦਿੰਦੀਆਂ ਹੋਣਗੀਆਂ, ਤੂੰ ਸੁੱਤੀ ਪਈ ਵੀ ਹੌਂਕੇ ਲਈ ਜਾਵੇਂ ਤੇ ਮੇਰਾ ਬੜਾ ਹੀ ਜੀਅ ਭੈੜਾ ਹੋਇਆ। ਜੇ ਤੇਰਾ ਜੀਅ ਭੈੜਾ ਹੋਵੇ ਤਾਂ ਮੇਰੇ ਨਾਲ ਇਉਂ ਨਾ ਕਰੀਂ, ਜਿਵੇਂ ਕਿਸੇ ਅਬਣ ਬਲਣ ਨਾਲ ਕਰੀਦਾ ਹੁੰਦਾ ਏ। ਉੱਥੋਂ ਔਖੀ ਹੋਈ ਤਾਂ ਮੈਂ ਤੇਰੇ ਕੋਲ ਨੂੰ ਭੱਜਦੀ ਆਂ ਤੇ ਤੂੰ ਅੱਗੋਂ ਇਉਂ ਕਰਦੀ ਏਂ। ਚੰਗਾ ਨਹੀਂ ਆਇਆ ਕਰੂੰ ਫਿਰ ਤੇਰੇ। ਹੈਂ ਹੈਂ ਕੁੜੇ, ਇਉਂ ਨਾ ਆਖ।
ਤੂੰ ਨਹੀਂ ਆਇਆ ਕਰੇਂਗੀ ਤਾਂ ਮੇਰੇ ਹੋਰ ਕੌਣ ਆਇਆ ਕਰੂ? ਮਾਵਾਂ ਤਾਂ ਧੀਆਂ ਨੂੰ ਨਿੱਤ ਉਡੀਕਦੀਆਂ। ਮੈਂ ਤਾਂ ਹਾਲੇ ਕੱਲ੍ਹ ਹੀ ਗੱਲਾਂ ਕਰਦੀ ਸੀ ਬਈ ਕੱਲ੍ਹ ਨੂੰ ਤਾਂ ਖ਼ਬਰ ਨਹੀਂ ਕੀ ਹੋਊ। ਹੁਣ ਤਾਂ ਸ਼ਰਨੀ ਨੂੰ ਮੈਂ ਵੀਹ ਦਿਨ ਨਹੀਂ ਪੈਣ ਦਿੰਦੀ, ਭਾਵੇਂ ਦੋ ਦਿਨ ਖਾਤਰ ਹੀ ਲਿਆਵਾਂ। ਚੰਗਾ, ਹੁਣ ਨਹੀਂ ਬਸ ਮੈਂ ਆਇਆ ਕਰਨਾ, ਸ਼ਰਨੀ ਨੇ ਰੋਸ ਨਾਲ ਕਿਹਾ। ਹਾਏ ਮੈਂ ਮਰ ਜਾਂ। ਇਉਂ ਕਾਹਨੂੰ ਆਖਦੀ ਏਂ? ਤੂੰ ਕਾਹਤੋਂ ਮਰਨਾ ਏ ਚਾਚੀ? ਫੇਰ ਸਾਡੀ ਸ਼ਰਨੀ ਨੂੰ ਗਾਲ੍ਹਾਂ ਕੌਣ ਦਿਆ ਕਰੂ, ਹੈ ਨਾ ਸ਼ਰਨੀ? ਇਹ ਪ੍ਰੀਤਮ ਸੀ, ਸ਼ਰਨੀ ਦੀ ਸਹੇਲੀ, ਜਿਹੜੀ ਉਸਨੂੰ ਆਪਣੇ ਭਰਾ ਦੇ ਵਿਆਹ 'ਤੇ ਲੈ ਜਾਣ ਲਈ ਆਈ ਸੀ। ਝੱਟ ਹੀ ਤਿਆਰ ਹੋ ਕੇ ਸ਼ਰਨੀ ਪ੍ਰੀਤਮ ਨਾਲ ਉਹਨਾਂ ਦੇ ਘਰ ਨੂੰ ਚਲੀ ਗਈ। ਪਰ ਜੂਠੇ ਥਾਲ ਦੇ ਕੋਲ ਬੈਠੀ ਮਾਂ ਨੂੰ ਮੁੜ-ਮੁੜ ਸ਼ਰਨੀ ਦੇ ਲਫ਼ਜ਼ ਯਾਦ ਆ ਰਹੇ ਸਨ, ਚੰਗਾ ਮਾਂ, ਹੁਣ ਨਹੀਂ ਬਸ ਮੈਂ ਆਇਆ ਕਰਨਾ। ਤੇ ਉਹ ਸੋਚਣ ਲੱਗੀ, ਕਾਹਤੋਂ ਜਵਾਕੜੀ ਨੂੰ ਮੈਂ ਕੱਲ੍ਹ ਝਿੜਕਿਆ? ਨਾਲੇ ਮੈਨੂੰ ਚੰਗਾ ਭਲਾ ਪਤਾ ਏ ਵੀ ਸ਼ਰਨੀ ਵਰਗੀ ਨੇਕ ਕੁੜੀ ਕਿਹਨੇ ਹੋਣਾ ਏ, ਜਿਹਨੇ ਮਾਂ ਪਿਓ ਦੀ ਰੱਖ ਵਿਖਾਈ। ਨਹੀਂ ਸ਼ਰਨੀ ਦੇ ਪਿਓ ਨੇ ਉਹ ਕੋਈ ਪ੍ਰਾਹੁਣਾ ਟੋਲਿਆ ਸੀ? ਕੁੜੀ ਤੋਂ ਪਹਿਲੇ ਜਨਮ ਦਾ ਕੋਈ ਵੈਰ ਕੱਢਿਆ ਏ। ਹੈ ਕਿ ਨਾ ਡੁੰਨ ਦਾ ਡੁੰਨ, ਕੋਹੜਿਆ ਹੋਇਆ ਕਿੱਥੋਂ ਧਰਿਆ ਪਿਆ ਸੀ ਮੇਰੀ ਪੁਤਲੀ ਵਰਗੀ ਧੀ ਦੇ ਕਰਮਾਂ ਵਿੱਚ। ਫੇਰ ਵੀ ਸੱਤਿਆ ਮਾਨ ਨੇ ਓਏ ਨਹੀਂ ਕਹਾਇਆ ਕਿਸੇ ਤੋਂ। ਬਸ ਵਿਆਹ ਨੂੰ ਹੀ ਜਿਹੜਾ ਰੋਣਾ ਸੀ ਰੋ ਝੰਜਿਆ ਲਿਆ। ਮੁੜ ਕੇ ਤਾਂ ਇੱਕੋ ਹੀ ਚੁੱਪ ਵੱਟ ਲਈ। ਪਰ ਦਿਲ ਵਿੱਚ ਤਾਂ ਬਥੇਰਾ ਆਉਂਦਾ ਹੋਣਾ ਏ, ਕਿੱਥੇ ਲਟੈਣ ਵਰਗਾ ਸਾਡਾ ਇਹ ਮਾਸਟਰ ਤੇ ਕਿੱਥੇ ਉਹ ਕੋਹੜ ਕਿਰਲਾ ਜਿਹਾ। ਨਾਲੇ ਮਾਸਟਰ ਵਰਗਾ ਤਾਂ ਬਣਨਾ ਹੀ ਔਖਾ ਏ, ਕਿਸੇ ਨੇਕ ਕੁੱਖ ਦਾ ਜਾਇਆ ਏ, ਮੂੰਹ ਵਿੱਚ ਜਾਣੀ ਬੋਲ ਨਹੀਂ। ਜੇ ਕਿਤੇ ਸ਼ਰਨੀ ਦਾ ਪਿਓ ਮੰਨ ਜਾਂਦਾ, ਅਜਿਹਾ ਮੁੰਡਾ ਤਾਂ ਦੀਵਾ ਲੈ ਕੇ ਭਾਲਿਆਂ ਨਹੀਂ ਮਿਲਦਾ। ਵਿਚਾਰੀ ਸ਼ਰਨੀ ਦੀ ਕਿਸਮਤ। ਅਗਲੇ ਸਿਰੇ ਵਾਲਿਆਂ ਦੇ ਭਾਵੇਂ ਲੱਖ ਰੁਪਏ ਪੈਸੇ ਵਾਲੇ ਹੋਣ, ਪਰ ਜੇ ਮੁੰਡਾ ਨਾ ਚੱਜ ਦਾ ਹੋਵੇ, ਕਾਹਨੂੰ ਰੌਣਕ ਆਉਂਦੀ ਏ ਧੀ ਪੁੱਤ ਦੇ ਮੂੰਹ 'ਤੇ। ਨਾਲੇ ਸੁੱਖੀ ਧੀ ਪੁੱਤ ਦਾ ਤਾਂ ਮੂੰਹ ਹੀ ਨਹੀਂ ਰਲਦਾ। ਉਹ ਸ਼ਰਨੀ ਐ ਇਹ ਜਿਹੜੀ ਟਿੱਚਰ ਤੋਂ ਬਿਨਾਂ ਗੱਲ ਨਹੀਂ ਸੀ ਕਰਦੀ ਤੇ ਹੁਣ ਆਨੀ ਬਹਾਨੀ ਰੋ ਪੈਂਦੀ ਏ। ਸਵੇਰੇ ਉਹਨੇ ਤੁਰ ਜਾਣਾ ਏ। ਕੱਲ੍ਹ ਵਿਚਾਰੀ ਨੂੰ ਐਵੇਂ ਹੀ ਝਿੜਕਿਆ ਤੇ ਫੇਰ ਖ਼ਬਰੈ ਕਦੋਂ ਆਵੇ। ਉਹ ਤਾਂ ਚੰਦਰੇ ਪਹਿਲਾਂ ਹੀ ਆਖਦੇ ਸੀ ਕਿ ਤੁਸੀਂ ਤੀਏ ਦਿਨ ਲੈਣ ਆ ਜਾਂਦੇ ਹੋ। ਏਡਾ ਹੇਜ ਸੀ ਤਾਂ ਵਿਆਹੀ ਹੀ ਕਾਹਨੂੰ ਸੀ, ਕੁਆਰੀ ਹੀ ਰੱਖ ਲੈਂਦੇ। ਕੱਲ੍ਹ ਜਦੋਂ ਆਥਣੇ ਬਾਹਰ ਨੂੰ ਜਾਣ ਲੱਗੀ ਤਾਂ ਮੈਂ ਝਿੜਕ ਕੇ ਪਈ। ਵਿਚਾਰੀ ਦਾ ਕਿਵੇਂ ਮੂੰਹ ਕੁਮਲਾ ਗਿਆ ਤੇ ਚੁੱਪ ਕਰਕੇ ਬੈਠ ਗਈ। ਮੂਹਰੇ ਪਿਆ ਜੂਠਾ ਥਾਲ ਕੁੱਤਾ ਚੱਟਣ ਲੱਗ ਪਿਆ ਤੇ ਖੜਕਾ ਸੁਣ ਕੇ ਮਾਂ ਚੌਂਕੀ ਤੋਂ ਉੱਠ ਕੇ ਕੰਮ ਧੰਦਾ ਕਰਨ ਲੱਗ ਪਈ।
ਰਾਤ ਨੂੰ ਵੀ ਸ਼ਰਨੀ ਪ੍ਰੀਤਮ ਦੇ ਨਾ ਆਉਣ ਦਿੱਤੀ ਤੇ ਨਾਈਆਂ ਦਾ ਮੁੰਡਾ ਆ ਕੇ ਮਾਂ ਨੂੰ ਕਹਿ ਗਿਆ। ਅਗਲੇ ਦਿਨ ਜਦੋਂ ਸ਼ਰਨੀ ਆਈ ਤਾਂ ਉਸ ਦੇ ਜਾਣ ਦੀ ਤਿਆਰੀ ਕਰਕੇ ਮਾਂ ਨੇ ਖੀਰ ਰਿੰਨ੍ਹ ਛੱਡੀ ਸੀ। ਆਲੂਆਂ ਦੀ ਭਾਜੀ ਨਾਲ ਨੂੰ ਨਿੱਕੇ ਨਿੱਕੇ ਫੁਲਕੇ ਪਕਾ ਕੇ ਚੋਪੜ ਕੇ ਸਵਾਰ ਕੇ ਰੱਖੇ ਪਏ ਸਨ ਤੇ ਇੱਕ ਟਾਫਟੇ ਦਾ ਸੂਟ ਉਹਨੂੰ ਦੇਣ ਨੂੰ ਕੱਢਿਆ ਪਿਆ ਸੀ ਤੇ ਪੰਜੀਰੀ ਕੀਤੀ ਪਈ ਸੀ। ਪਰ ਸ਼ਰਨੀ ਨੇ ਰੋਟੀ ਖਾਣ ਤੋਂ ਨਾਂਹ ਕਰ ਦਿੱਤੀ ਤੇ ਕਿਹਾ, ਨਹੀਂ ਮਾਂ, ਮੈਨੂੰ ਭੁੱਖ ਨਹੀਂ, ਤੇ ਅੰਦਰ ਜਾ ਕੇ ਆਪਣੀਆਂ ਖਿੰਡੀਆਂ ਪੁੰਡੀਆਂ ਚੀਜ਼ਾਂ ਸਾਂਭਣ ਲੱਗ ਪਈ। ਮਾਂ ਉਹਦੀ ਪਿੱਠ ਵੱਲ ਤੱਕਦੀ ਰਹੀ। ਸ਼ਰਨੀ ਨੇ ਹੰਝੂ ਪੂੰਝ ਸੁੱਟੇ ਤੇ ਅਲਮਾਰੀ ਵਿੱਚੋਂ ਦੋ ਕਿਤਾਬਾਂ ਚੁੱਕ ਕੇ ਮਾਂ ਨੂੰ ਆਖਣ ਲੱਗੀ, ਲੈ ਮਾਂ, ਆਹ ਮਾਸਟਰ ਦੀਆਂ ਕਿਤਾਬਾਂ ਨੇ, ਮੈਂ ਪੜ੍ਹਨ ਨੂੰ ਲਈਆਂ ਸਨ, ਮੋੜ ਆਵੀਂ। ਤੇ ਛੇਤੀ ਨਾਲ ਮੂੰਹ ਭੁਆ ਕੇ ਉਹ ਆਪਣੇ ਕੱਪੜੇ ਸਾਂਭਣ ਲੱਗੀ। ਪਰ ਮਾਂ ਨੇ ਧੀ ਦੇ ਬੁੱਲ੍ਹਾਂ 'ਤੇ ਚੁੱਪ ਗਿਲਾ ਪੜ੍ਹ ਲਿਆ ਸੀ। ਉਸ ਦੀਆਂ ਅੱਖਾਂ ਵਿੱਚ ਰੋਕ-ਰੋਕ ਰੱਖੇ ਹੰਝੂ ਦੇਖ ਲਏ ਸਨ ਤੇ ਉਸ ਦੇ ਮੂੰਹ 'ਤੇ ਆਇਆ ਵੀਰਾਨੀਆਂ ਤੱਕ ਲਈਆਂ ਸਨ। ਜਵਾਨ ਮੁੰਡੇ ਗੇੜੇ ਮਾਰਦੇ ਹੀ ਹੁੰਦੇ ਨੇ ਭਾਬੀ। ਕੱਲ੍ਹ ਦੇ ਉਸ ਨੂੰ ਗੁਆਂਢਣ ਦੇ ਕਹੇ ਸ਼ਬਦ ਯਾਦ ਆਏ। ਦੂਜੇ ਹੀ ਪਲ ਉਸ ਨੂੰ ਰੇਲ ਵਿੱਚ ਬੈਠੀ ਜਾਂਦੀ ਸ਼ਰਨੀ ਦਾ ਉਦਾਸ ਮੂੰਹ ਦਿਸਿਆ। ਜਾਣੀ ਉਹ ਕਹਿ ਰਹੀ ਸੀ, ਚੰਗਾ ਮਾਂ, ਹੁਣ ਨਹੀਂ ਮੈਂ ਆਇਆ ਕਰਨਾ। ਤੇ ਮਾਂ ਘਬਰਾ ਕੇ ਅੰਦਰੋਂ ਬਾਹਰ ਨਿਕਲ ਆਈ ਤੇ ਪਤਾ ਨਹੀਂ ਕਿੱਧਰ ਨੂੰ ਤੁਰ ਪਈ। ਬੇਬੇ, ਘਰ ਏਂ? ਮੈਂ ਮੁੰਡੇ ਦੀਆਂ ਅੱਖਾਂ ਵਿੱਚ ਦਵਾਈ ਪਾਉਣੀ ਹੈ। ਬਾਹਰੋਂ ਕਿਸੇ ਗੁਆਂਢਣ ਨੇ ਮਾਂ ਨੂੰ ਆਵਾਜ਼ ਦਿੱਤੀ। ਜਦ ਅੰਦਰੋਂ ਕੋਈ ਨਾ ਬੋਲਿਆ ਤਾਂ ਸ਼ਰਨੀ ਨੂੰ ਖਿਆਲ ਆਇਆ, ਸ਼ਾਇਦ ਮਾਂ ਨਾਲ ਤੋਰਨ ਵਾਸਤੇ ਬਾਹਰੋਂ ਸ਼ਰਨੇ ਨੂੰ ਸੱਦਣ ਗਈ ਏ। ਉਸ ਦੀਆਂ ਭੁੱਬਾਂ ਨਿਕਲ ਗਈਆਂ, ਪਰ ਛੇਤੀ ਦੇ ਕੇ ਅੱਖਾਂ ਪੂੰਝ ਲਈਆਂ ਤੇ ਜਦੋਂ ਉਹ ਬਾਹਰ ਆਈ ਤਾਂ ਦੇਖਿਆ ਕਿ ਅੱਗੇ ਅੱਗੇ ਮਾਂ ਤੇ ਪਿੱਛੇ ਪਿੱਛੇ ਮਾਸਟਰ ਸਾਹਮਣਿਓਂ ਤੁਰੇ ਆ ਰਹੇ ਸਨ। ਸ਼ਰਨੀ ਹੈਰਾਨ ਹੋ ਗਈ, ਪਰ ਮਾਂ ਬੋਲੀ, ਅੱਜ ਦੁੱਧ ਰਿੰਨ੍ਹਿਆ ਸੀ ਨਾ, ਮੈਂ ਆਖਿਆ ਮਾਸਟਰ ਨੂੰ ਵੀ ਸੱਦ ਲਿਆਵਾਂ, ਦੋਨੋਂ ਭੈਣ ਭਾਈ ਬੈਠ ਕੇ ਰੋਟੀ ਖਾ ਲੈਣਗੇ। ਇਹਦੇ ਵਿਚਾਰੇ ਦੇ ਕਿਹੜਾ ਮਾਂ ਬੈਠੀ ਹੈ ਤਿਉਣਾ ਕਰਕੇ ਦੇਣ ਨੂੰ। ਅੱਜ ਛੁੱਟੀ ਹੀ ਹੈ, ਨਾਲੇ ਤੈਨੂੰ ਯੱਕੇ ਵਿੱਚ ਜਾ ਕੇ ਰੇਲ ਚੜ੍ਹਾ ਆਊਗਾ ਤੇ ਅੱਡੇ ਤਾਈਂ ਮੈਂ ਛੱਡ ਆਊਂਗੀ। ਸ਼ਰਨੀ ਨੂੰ ਅੱਜ ਮਾਂ ਬੜੀ ਹੀ ਚੰਗੀ ਲੱਗੀ ਤੇ ਜਾਣ ਲੱਗੀ। ਉਹ ਘੁੱਟ ਕੇ ਮਾਂ ਦੇ ਗਲ ਲੱਗ ਕੇ ਰੋਈ ਤੇ ਕਿਹਾ, ਮਾਂ, ਮੈਨੂੰ ਛੇਤੀ ਹੀ ਸੱਦ ਲਈਂ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।